ਦਰਬਾਰ ਲੱਖਦਾਤਾ ਪੀਰ ਜੀ ਦੇ ਪਵਿੱਤਰ ਸਥਾਨ ਪਿੰਡ ਗਰਚਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਸ ਮੌਕੇ ਹੈਦਰੀ ਕਵਾਲ ਤੇ ਮੁਨੱਬਰ ਅਲੀ ਕਵਾਲ ਵੱਲੋਂ ਕਵਾਲੀਆਂ ਰਾਹੀਂ ਆਏ ਹੋਏ ਸ਼ਰਧਾਲੂਆਂ ਨੂੰ ਭਰਪੂਰ ਜਾਣਕਾਰੀ ਦਿੱਤੀ ਗਈ ਤੇ ਇਸ਼ੂ ਨਕਾਲ ਪਾਰਟੀ ਵੱਲੋਂ ਜਿੱਥੇ ਗੀਤਾਂ ਰਾਹੀਂ ਮਨੋਰੰਜਨ ਕੀਤਾ ਗਿਆ, ਉੱਥੇ ਹੀ ਆਪਣੇ ਚੁਟਕਲਿਆਂ ਰਾਹੀਂ, ਨਕਲਾਂ ਰਾਹੀਂ ਬੈਠੀਆਂ ਹੋਈਆਂ ਬੈਠੇ ਹੋਏ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਵੀ ਕੀਤਾ ਗਿਆ। ਇਸ ਮੌਕੇ ਦੇ ਉੱਪਰ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ, ਕਿਉਂਕਿ ਗਰਮੀ ਦਾ ਮੌਸਮ ਹੈ, ਬੇਹੱਦ ਹੀ ਗਰਮੀ ਪੈ ਰਹੀ ਸੀ, ਪਰ ਦਰਸ਼ਕ ਇਸ ਮੇਲੇ ਦਾ ਆਨੰਦ ਮਾਣ ਰਹੇ ਸੀ, ਕਿਉਂਕਿ ਇਹ ਜਿਹੜਾ ਸਾਲਾਨਾ ਜੋੜ ਮੇਲਾ ਆ, ਹਰ ਸਾਲ ਪਿੰਡ ਗਰਚਾ ਦਰਬਾਰ ਲੱਖਦਾਤਾ ਪੀਰ ਜੀ ਦੇ ਪਵਿੱਤਰ ਸਥਾਨ ਤੇ ਪਿੰਡ ਗਰਚਾ ਵਿਖੇ ਹਰ ਸਾਲ ਜਿਹੜਾ ਇਹ ਮੇਲਾ ਮਨਾਇਆ ਜਾਂਦਾ ਆ। ਤੁਸੀਂ ਦੇਖ ਪਾ ਰਹੇ ਹੋ, ਇੰਨੀ ਬੇਹੱਦ ਗਰਮੀ ਦੇ ਵਿੱਚ ਵੀ ਜਿਹੜੇ ਦਰਸ਼ਕ ਨੇ, ਸ਼ਰਧਾਲੂ ਨੇ, ਉਹ ਇਸ ਮੌਕੇ ਤੇ ਬਿਲਕੁਲ ਜਿਹੜਾ ਮੇਲੇ ਦਾ ਆਨੰਦ ਮਾਣ ਰਹੇ ਨੇ ਔਰ ਦੇਖ ਪਾ ਰਹੇ ਹੋ ਤੁਸੀਂ। ਔਰ Nawanshahr Doaba YouTube channel ਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹਮੇਸ਼ਾ ਇਹੋ ਕੋਸ਼ਿਸ਼ ਰਹੀ ਆ ਕਿ Nawanshahr Doaba YouTube channel ਆਪਣੇ ਦਰਸ਼ਕਾਂ ਨੂੰ ਕੋਈ ਵੀ ਗਤੀਵਿਧੀ ਹੋਵੇ, ਚਾਹੇ ਰਾਜਨੀਤਿਕ ਹੋਵੇ, ਧਾਰਮਿਕ ਹੋਵੇ, ਸੱਭਿਆਚਾਰਕ ਹੋਵੇ, ਸਾਹਿਤ ਨਾਲ ਸੰਬੰਧਿਤ ਹੋਵੇ ਜਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੀਆਂ ਜਾਂ ਇਲਾਕੇ ਦੀਆਂ ਕੋਈ ਵੀ ਖਬਰਾਂ ਹੋਣ, ਉਹ ਦਰਸ਼ਕਾਂ ਤੱਕ ਆਪਣੇ ਪਹੁੰਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਹੈ। ਔਰ ਦੇਖ ਰਹੇ ਹੋ ਕਿ ਤੁਸੀਂ ਜੋ ਨਕਾਲ ਪਾਰਟੀ ਆ, ਉਹਨਾਂ ਵੱਲੋਂ ਜਿਹੜਾ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕੀਤਾ ਜਾ ਰਿਹਾ ਆ। ਔਰ ਬੱਚੇ ਤੁਸੀਂ ਦੇਖ ਪਾ ਰਹੇ ਹੋ ਇਸ ਮੇਲੇ ਦਾ ਖੂਬ ਆਨੰਦ ਮਾਣ ਰਹੇ ਨੇ। ਬਜ਼ੁਰਗ, ਔਰਤਾਂ, ਲੇਡੀਜ਼, ਲੜਕੀਆਂ, ਲੜਕੇ, ਤੁਸੀਂ ਦੇਖ ਸਕਦੇ ਹੋ ਕਿ ਇਸ ਮੇਲੇ ਦਾ ਜਿਹੜਾ ਆ, ਇੰਨੀ ਜ਼ਿਆਦਾ ਗਰਮੀ ਦੇ ਵਿੱਚ ਬੇਸ਼ੱਕ ਪੱਖੇ ਲੱਗੇ ਹੋਏ ਨੇ, ਇੰਤਜ਼ਾਮ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਹੋਇਆ ਆ ਤਾਂ ਜੋ ਦਰਸ਼ਕ ਜਿਹੜਾ ਆ ਉਹਨਾਂ ਨੂੰ ਕੁਝ ਗਰਮੀ ਤੋਂ ਵੀ ਰਾਹਤ ਮਿਲ ਸਕੇ। ਉਹ ਤੁਸੀਂ ਦੇਖ ਸਕਦੇ ਹੋ ਦਰਸ਼ਕ ਜਿਹੜੇ ਆ ਮੇਲੇ ਦਾ ਆਨੰਦ ਮਾਣ ਰਹੇ ਨੇ। ਔਰ ਬੇਸ਼ੱਕ ਗਰਮੀ ਦਾ ਮੌਸਮ ਹੈ, ਪਰ ਫਿਰ ਵੀ ਪੱਖੇ ਲਗਾਏ ਹੋਏ ਨੇ। ਔਰ ਜੋ ਇੱਥੇ ਨਕਾਲ ਪਾਰਟੀ ਆ, ਉਹ ਦਰਸ਼ਕਾਂ ਦਾ ਇਸ ਤਰ੍ਹਾਂ ਮਨੋਰੰਜਨ ਕਰ ਰਹੀ ਹੈ ਕਿ ਹਾਸਾ ਜਿਹੜਾ ਆ, ਹੱਸਦੇ ਹੱਸਦੇ ਜਿਹੜਾ ਆ ਉਹ ਗਰਮੀ ਵੀ ਜਿਹੜੀ ਆ ਇਹਨਾਂ ਦੇ ਹਾਸੇ ਦੇ ਅੱਗੇ ਦੂਰ ਹੋ ਜਾਂਦੀ ਹੈਗੀ ਆ। ਔਰ Nawanshahr Doaba YouTube channel ਤੇ ਤੁਸੀਂ ਦਰਬਾਰ ਲੱਖਦਾਤਾ ਪੀਰ ਜੀ ਦੇ ਅਸਥਾਨ, ਪਵਿੱਤਰ ਸਥਾਨ ਪਿੰਡ ਗਰਚਾ ਦੇ ਵਿੱਚ ਜੋ ਇਹ ਪਵਿੱਤਰ ਸਥਾਨ ਜਿਹੜਾ ਲੱਖਦਾਤਾ ਪੀਰਾਂ ਜੀ ਦਾ ਪੀਰਾਂ ਦਾ ਹੈ, ਉੱਥੇ ਦੀ ਜਿਹੜੀ ਹੈਗੀ ਆ ਕਿ ਸਾਲਾਨਾ ਜੋੜ ਮੇਲਾ ਜੋ ਮਨਾਇਆ ਜਾਂਦਾ, ਉਸ ਦੀ ਵਿਸ਼ੇਸ਼ ਰਿਪੋਰਟ, ਵਿਸ਼ੇਸ਼ ਝਲਕ ਜਿਹੜੀ ਆ ਉਹ ਤੁਸੀਂ Nawanshahr Doaba YouTube channel ਤੇ ਦੇਖ ਰਹੇ ਹੋ। ਔਰ ਬਾਜ਼ਾਰ ਜਿਹੜੇ ਆ, ਦੁਕਾਨਾਂ ਜਿਹੜੀਆਂ ਆ ਸਜੀਆਂ ਹੋਈਆਂ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਮੇਲੇ ਦਾ Nawanshahr Doaba YouTube channel ਤੇ ਔਰ ਇੱਥੇ ਇਹ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਠੰਡੇ ਮਿੱਠੇ ਜਲ ਦੀ ਵੀ ਜਿਹੜੀ ਆ ਉਹ ਛਬੀਲ ਲਗਾਈ ਗਈ ਹੈਗੀ ਆ, ਕਿਉਂਕਿ ਪਿਆਸ ਬੜੀ ਲੱਗਦੀ ਹੈਗੀ ਆ ਗਰਮੀ ਦੇ ਮੌਸਮ ਦੇ ਵਿੱਚ। ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਆ, ਉਹ ਵੀ ਕਮੇਟੀ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਇਹ ਲਗਾਈ ਗਈ ਆ। ਨੌਜਵਾਨਾਂ ਦਾ ਜਿਹੜਾ ਇਹ ਉਪਰਾਲਾ ਹੈਗਾ, ਬੇਹੱਦ ਹੀ ਵਧੀਆ ਆ। ਵੈਸੇ ਸਾਲ ਦੇ ਵਿੱਚ ਜਿਹੜੇ ਹੈਗੇ ਆ ਅਜਿਹੇ ਮੇਲੇ ਜਿਹੜੇ ਆ, ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਪਿੰਡ ਗਰਚਾ ਵਿੱਚ ਔਰ ਉਸ ਪਰੰਪਰਾ ਨੂੰ ਜਿਹੜਾ ਆ ਇਹ ਕਾਇਮ ਰੱਖਿਆ ਹੋਇਆ ਆ। ਔਰ ਅਟੁੱਟ ਜਿਹੜਾ ਲੰਗਰ ਆ, ਇਸ ਮੌਕੇ ਦੇ ਉੱਪਰ ਜਿਹੜਾ ਆ ਆਈਆਂ ਹੋਈਆਂ ਸੰਗਤਾਂ ਨੂੰ, ਸ਼ਰਧਾਲੂਆਂ ਨੂੰ ਅਟੁੱਟ ਲੰਗਰ ਵੀ ਜਿਹੜਾ ਆ ਉਹ ਵਰਤਾਇਆ ਗਿਆ। ਔਰ ਇਸ ਮੌਕੇ ਦੇ ਉੱਪਰ ਜਿਹੜੀ ਆ ਝੰਡੇ ਦੀ ਰਸਮ ਵੀ ਜਿਹੜੀ ਆ ਉਹ ਅਦਾ ਕੀਤੀ ਗਈ ਆ। ਔਰ ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਚੀਫ ਐਡੀਟਰ ਕਸ਼ਮੀਰੀ ਲਾਲ can ਦੀ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਰਿਕੁਐਸਟ ਆ, ਤੁਹਾਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਇਹ ਵੀਡੀਓ ਹੁਣ ਚੱਲ ਰਹੀ ਆ, ਤੁਸੀਂ ਇਹ ਵੀਡੀਓ ਨੂੰ ਚੱਲਦੇ ਚੱਲਦੇ ਹੀ ਆਪਣੇ YouTube channel ਦੇ ਉੱਪਰ ਜਿਹੜਾ ਆ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ, ਵੀਡੀਓ ਨੂੰ ਚੱਲਦੇ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਗਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਔਰ ਲਾਈਕ ਜ਼ਰੂਰ ਕਰਿਆ ਕਰੋ, ਆਪਣੇ ਕਮੈਂਟ ਵੀ ਕਰ ਸਕਦੇ ਹੋ। ਇਸ ਚੈਨਲ ਨੂੰ ਵੀਡੀਓ ਚੱਲਦੇ ਚੱਲਦੇ ਹੀ ਸਬਸਕ੍ਰਾਈਬ ਕਰ ਦਿਓ, ਫਿਰ ਤੁਹਾਡੇ ਕੋਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ, ਚਾਹੇ ਉਹ ਰਾਜਨੀਤਿਕ ਹੋਵੇ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਉਹ ਸੱਭਿਆਚਾਰਕ ਹੋਵੇ, ਹਰ ਤਰ੍ਹਾਂ ਦੀ ਜਿਹੜੀ ਗਤੀਵਿਧੀ ਆ ਉਹ ਤੁਹਾਡੇ ਤੱਕ Nawanshahr Doaba YouTube channel ਰਾਹੀਂ ਜਿਹੜੀ ਆ ਉਹ ਤੁਹਾਡੇ ਕੋਲ ਪਹੁੰਚੇਗੀ। ਔਰ ਆਓ ਦੇਖਦੇ ਹਾਂ ਮੇਲੇ ਦੀ ਪੂਰੀ ਰਿਪੋਰਟ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਸਾਈਂ ਮੌਲਾ, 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 ਸਾਈਂ। ਧੀਰੇ ਧੀਰੇ ਸੱਜਿਆ ਜਾਂਦਾ। ਇਹੀ ਪਿੰਡ ਹਾਂ ਗਰਚਿਆਂ ਤੋਂ, ਕਿਆ ਬਾਤ ਹੈ, ਬਹੁਤ ਅੱਛੀ ਸਾਊਂਡ ਮੇਰੇ ਵੀਰ।
ਆ ਜਾ ਪੁੱਤ, ਮੇਰੇ ਮੇਰੇ ਕੋਲ ਨੂੰ ਆ ਜਾ। ਭਾਜੀ, ਭਾਜੀ, ਸਾਡੇ ਬਣਾ ਸੱਤੋਂ ਦੀ ਬਣਾ।
ਦੇ ਸੇਵਾਦਾਰ जहां कहीं भी हमारी आवाज सुनते हो दे वो जरा स्टेज पे आ जाओ, जेब कतरों से सावधान रहे और आओ दे ਸੇਵਾਦਾਰਾਂ ਨੂੰ ਬੇਨਤੀ ਹੈ ਦੇ ਸਾਡੇ ਕੋਲ ਤੇ ਮਾੜਾ ਪਹੁੰਚਣ ਦੀ ਕਟਾਓ ਬੜੀ। ਦਿਨ ਚਾਰ ਤਿਹਾੜੇ।
ਕਰਨਦੀਪ ਦੇ ਨਾਂ ਤੇ, ਸੋਨਾ ਰਮਾਣੇ ਦੇ ਨਾਂ ਤੇ, ਜਾਨਵੀ ਤੇ ਫਤਿਹ ਦੇ ਨਾਂ ਤੇ, ਜੋਤੀ ਦੇ ਨਾਂ ਤੇ, ਤੇ ਬਹੁਤ ਸਾਰੀ ਬੇਨਤੀ ਮਾਇਆ ਦਵਿੰਦਰ ਦੇ ਨਾਂ ਤੇ, ਦਵਿੰਦਰ ਦੇ ਭੱਜੀ ਦੇ ਨਾਂ ਤੇ, ਸੁਨੈਣਾ ਦੇ ਨਾਂ ਤੇ, ਅਮਨਜੀਤ ਭਈਵਲ ਦੇ ਨਾਂ ਤੇ, ਤੇ ਤਾਜਵੀਰ ਤੇ ਨਿਰਮਾਣ ਦੇ ਨਾਂ ਤੇ, ਤਾਰਾ ਯੂਐਸਏ।
ਕੀ ਹਾਲ ਹੈ?
ਜਾ ਸਾਲਿਆ, ਪਹਿਲਾਂ ਹੱਥ ਧੋ ਕੇ ਆ। ਗਰਮੀ ਨਾਲ ਕਿੱਦਾਂ ਮੁਸ਼ਕਿਲ ਹੀ ਆਂਦੀ ਤੇਰੇ ਕੋਲ।
ਹੋਰ ਸਿਹਤਾਂ ਕਿੱਦਾਂ?
ਵਧੀਆ ਵਧੀਆ, ਤੂੰ ਸੁਣਾ, ਕਿੱਦਾਂ ਤੇਰਾ ਹਾਲ?
ਹਾਂ ਬੀਬੀ ਪਾਪਾ ਠੀਕ ਹੈ?
ਇੰਗਲਿਸ਼ ਚ ਪੁੱਛਾਂ ਓਏ?
ਹਾਂ ਹਾਂ।
ਤੇਰੇ ਮੱਦੜ ਫੁੱਦੜ ਕਿੱਦਾਂ?
ਓਏ, ਮਦਰ ਫਾਦਰ ਹੁੰਦਾ।
ਮੈਂ ਤੇ ਇੱਕੋ ਹੀ ਗੱਲ ਹੁੰਦੀ।
ਇੱਕੋ ਗੱਲ ਹੁੰਦੀ ਹੈ।
ਮੈਂ ਤਾਂ ਕਿਹਾ ਪਤਾ ਨਹੀਂ ਵੱਖਰੀ ਵੱਖਰੀ ਵੈਰਾਈਟੀ ਹੁੰਦੀ।
ਵੱਖਰੀ ਵੱਖਰੀ ਵੈਰਾਈਟੀ ਨਹੀਂ ਹੁੰਦੀ। ਰਾਜਾ ਕਿੱਧਰ ਚਲਾ ਗਿਆ ਸੀ?
ਲੈ, ਤੈਨੂੰ ਪਤਾ ਨਹੀਂ ਲੱਗਿਆ ਯਾਰ?
ਨਹੀਂ।
ਬਾਹਰੋਂ ਆਇਆ, ਬਾਹਰੋਂ।
ਬਾਹਰ?
ਬਾਹਰ ਬਾਹਰ।
ਬਾਹਰ ਕੈਨੇਡਾ ਗਿਆ ਸੀ?
ਉਹ ਕਿਹੜੇ ਛੋਟੇ ਮੋਟੇ ਪਿੰਡਾਂ ਜਿਹਾਂ ਦੇ ਨਾਂ ਲੈਣ ਲੱਗ ਗਏ।
ਕੈਨੇਡਾ ਨਹੀਂ ਗਿਆ?
ਬਾਹਰੋਂ ਆਇਆ ਯਾਰ, ਬਾਹਰੋਂ।
ਮੈਂ ਅਮਰੀਕਾ ਗਿਆ ਹੋਣਾ।
ਨਾ, ਬਾਹਰੋਂ ਯਾਰ।
ਸਾਊਦੀ ਅਰਬ ਗਿਆ ਹੋਣਾ।
ਬਾਹਰੋਂ।
ਉਹ ਦੁਬਈ ਗਿਆ ਹੋਣਾ।
ਬਾਹਰੋਂ।
ਗ੍ਰੀਸ ਗਿਆ ਹੋਣਾ।
ਤੇਰੇ ਵਰਗੇ ਭਈਏ ਆਉਂਦੇ ਆ ਉੱਥੋਂ। ਬਾਹਰੋਂ ਆਇਆ ਯਾਰ।
ਬਾਹਰੋਂ ਆਇਆ?
ਬਾਹਰੋਂ ਬਾਹਰੋਂ।
ਨਾ ਕੈਨੇਡਾ ਤੋਂ ਆਇਆ, ਨਾ ਅਮਰੀਕਾ ਤੋਂ, ਨਾ ਸਾਊਦੀ ਅਰਬ ਤੋਂ, ਨਾ ਗ੍ਰੀਸ ਤੋਂ, ਨਾ ਦੁਬਈ ਤੋਂ।
ਨਾ। ਬਾਹਰੋਂ ਬਾਹਰੋਂ।
ਉਹ ਕਿਹੜੇ ਬਾਹਰੋਂ ਆਇਆ?
ਟੱਟੀ ਕਰਕੇ।
ਇੱਕ ਗੱਲ ਮੈਨੂੰ ਹੋਰ ਪਤਾ ਲੱਗੀ ਆ।
ਕਿਹੜੀ ਗੱਲ?
ਓਏ, ਮੈਨੂੰ ਪਤਾ ਲੱਗਾ ਤੁਹਾਡੇ ਘਰ ਮੁੰਡਾ ਜੰਮਿਆ।
ਕਿਸੇ ਦੇ ਜੁੱਤੀਆਂ ਨਾ ਖਾ ਲਈ।
ਕਿਉਂ?
ਸਾਡੇ ਸਾਲਿਆ ਤੇ ਹੀ ਨਹੀਂ ਜੰਮੇ, ਮੁੰਡਾ ਕਿੱਥੋਂ ਜੰਮਣ? ਮੈਨੂੰ ਸ਼ੱਕ ਕਲਾਕਾਰ ਤਾਂ ਥੱਕੇ ਹੋ ਲੱਗਦੇ ਆ। ਇਹ ਮਾਸਟਰ ਜੀ।
ਹਾਂਜੀ।
ਕਲਾਕਾਰ ਤਾਂ ਥੱਕੇ ਹੋ ਲੱਗਦੇ ਆ।
ਆਹੋ।
ਪੰਜ ਕੁ ਮਿੰਟ ਚੁੰਨੀ ਤੁਸੀਂ ਲੈ ਲਓ। ਆਂਦੇ ਨਹੀਂ ਤੁਹਾਡੇ ਕਿਹਾ ਤੇ ਬੈਠੇ ਆ।
ਇਹਨਾਂ ਦੀ ਦਿਮਾਗ ਸੋਈ ਰਹਿੰਦੀ ਹੈ।
ਤੁਹਾਡਾ ਤਾਂ
ਏ, ਸਿੱਧੀ ਕਰ ਗਾਣੇ ਵਾਲੀ ਆ ਜਾ ਤੁਹਾਨੂੰ।
ਉਹ ਲੈਂਟਰ ਵਾਲੀ ਇਹ ਮੀਰ ਸਾਹਿਬ ਦੀ ਆ।
ਲੱਗਦੀ ਤਾਂ ਮੀਰ ਸਾਹਿਬ ਦੀ ਆ।
ਚਲ ਮੈਂ ਤੁਹਾਡੇ ਕਹਿਣ ਤੇ ਜਾਇਆ ਨਹੀਂ ਆ।
ਹਲ ਹਲ।
ਹਾਏ ਰੱਬਾ, ਕੋਠੀ ਦੇ ਅੰਦਰ ਐਂਟਰੀ ਤਾਂ।
ਕੋਠੀ ਦੇ ਅੰਦਰ ਤਾਂ ਆ ਗਈ ਆ, ਮੈਨੂੰ ਦਰਵਾਜ਼ਾ ਨਹੀਂ ਕਿਤੇ ਲੱਭਿਆ ਕਿੱਥੇ ਅਮੀਰ ਸਾਹਿਬ। ਓ ਮਾਈ ਗੋਡ, ਆਹ ਕਾਹਦੇ ਬੂਟੇ ਲਾਏ ਅਮੀਰ ਸਾਹਿਬ ਨੇ? ਫੁੱਲਾਂ ਦੇ ਲਾ ਕੇ। ਹਾਏ ਰੱਬਾ, ਦਰਵਾਜ਼ਾ ਕਿੱਧਰ ਆ? ਉੱਥੇ ਵੀ ਤਾਂ ਦਿਖਾਇਆ ਹੀ ਆ। ਹਾਏ ਰੱਬਾ, ਕੋਠੀ ਦੇ ਅੰਦਰ ਤਾਂ ਆ ਗਈ ਆ, ਆਹ ਕਿਹੜੀ ਚੀਜ਼ ਖੜੀ ਆ? ਹੱਥ ਨਾਲ ਲਾ ਮੈਨੂੰ,
ਹੋਰ ਸਾਲੀਏ ਗਾਡਰ ਲਾ ਦਵਾਂ। ਮੈਂ ਕਿਹਾ ਤੁਸੀਂ ਹੈਗੇ ਥੱਕੇ ਹੋ।
ਮਰ ਜਾਣਾ। ਆਫ ਕੋਰਸ ਮੈਂ ਥੱਕੀ ਹੋਈ ਹਾਂ।
ਮੈਂ ਕਿਹਾ ਦੋ ਚਾਰ ਘੰਟੇ ਆਰਾਮ ਕਰਦੇ ਆ, ਮਗਰੋਂ ਆਣੀ ਕੰਮ ਸਟਾਰਟ ਕਰਦੇ ਆ ਗਾਣਾ ਸੁਣਨੇ ਦਾ।
ਹਾਂਜੀ। ਓਏ ਕਿਹੜਾ ਕੰਮ ਐਦਾਂ ਕਹਿ, ਮਰ ਜਾਣਿਆ। ਮੇਰੀ ਗੱਲ ਸੁਣ, ਮੈਂ ਗਾ ਲੈਂਦੀ ਆ ਪਰ ਮੈਂ ਗਾਣਾ ਛੱਡ ਦਿੱਤਾ ਆ ਕਿਉਂਕਿ ਮੈਂ ਸਿਆਣੀ ਹੋ ਗਈ ਆ।
ਤੁਸੀਂ ਗਾ ਗੂ ਲੈਂਦੇ ਆ? ਕਾਹਤੇ ਗਾਣਾ ਛੱਡ ਦਿੱਤਾ? ਬੱਲੇ ਬੱਲੇ, ਸਿਆਣੀ ਹੋ ਗਈ। ਜੇ ਤੂੰ ਸਿਆਣੀ ਹੋ ਗਈ ਕਿਤੇ ਕਿੱਕਣ ਮਾੜਾ ਮਾੜਾ ਭੁੱਸ ਉੱਠਦਾ ਹੀ ਹੋਣਾ ਗਾਣਾ ਗਾਣੇ ਦਾ।
ਹਾਂ, ਜਦੋਂ ਮੇਰੇ ਪੁਰਾਣੇ ਗਾਹਕ ਮਿਲ ਜਾਂਦੇ।
ਉਹ ਬੱਲੇ ਬੱਲੇ, ਗਾ ਕੇ ਛੱਡ।
ਮੇਰੀਆਂ ਕੁੜੀਆਂ ਲਿਆਵਾਂ, ਆਜੋ
ਲੈ ਆਓ, ਲੈ ਆਓ। ਸਿੰਦੋ ਮਿੰਦੋ ਭੂਟੋ ਕਾਲੋ।
ਜਾ।
ਡੇਢ ਲੱਖ ਪੇਮੈਂਟ ਪਾ ਦਿੱਤੀ।
ਮਰ ਜਾਣਾ। ਸਿਮਰ ਸੰਧੂ ਦਾ ਗਲਾਸ ਵੱਜਿਆ ਉਹਦੇ ਪੈਰ ਤੇ।
ਬੱਲੇ ਬੱਲੇ ਬੱਲੇ, ਆ ਜਿਹੜਾ ਕੁੱਟੀ ਵਰਗਾ ਮੂੰਹ ਕੱਢਿਆ ਆ, ਕਿੱਦਾਂ ਚਿੱਟੀ ਚਿੱਟੀ ਹੋਈ ਪਈ ਨੇ, ਕਿੰਨੇ ਕ ਪੈਸੇ ਲਾਤੇ?
ਮੇਰੀ ਗੱਲ ਸੁਣ, ਇਹਦਾ ਰੰਗ ਹੀ ਫੇਰ ਆ, ਸੋਹਣੀ ਆ ਇਹ।
ਰੰਗੇ ਲੈ ਹੋਰ ਜੇ ਉੱਥੇ ਲਿਆ ਕੇ ਮੂੰਹ ਧੋਤਾ ਮੁੰਡਾ ਹੀ ਨਿਕਲਣਾ।
ਬਿਮਾਰੀ ਪੈਣੇ ਆ, ਤੈਨੂੰ ਮੈਂ ਢਿੱਡ ਨਹੀਂ ਦਿਖਦਾ, ਮੇਰੀ ਬਾਂਹ ਨਹੀਂ ਦਿਖਦੀ ਆ।
ਬਾਹਾਂ ਤੇ ਵਾਲ ਵੀ ਲਾ ਲਿਆ ਕਰੋ। ਆਹੋ, ਇੱਧਰ ਆ ਜਾ, ਬੂਬਾ ਇੰਨਾ ਸੋਹਣਾ ਬਣਾਇਆ, ਆ ਜਾ ਉਰੇ ਨੂੰ। ਆ ਬੂਬਾ ਸੋਹਣਾ ਇੰਨਾ ਬਣਾ ਲਿਆ। ਆ ਭੈਣ ਦੀ ਮੰਮੀ ਵੀਹ ਰੁਪਏ ਪੈਰਾਂ ਤੇ ਵੀ ਲਾ ਲੈਂਦੇ, ਇਹਨੂੰ ਵੀ ਧੋ ਧਾ ਲਿਆ ਕਰੋ ਕਦੇ।
ਨਹੀਂ ਬਣਨੀ।
ਮੈਨੂੰ ਸ਼ੱਕ ਤੇਰੇ ਤੇ ਹੱਥ ਰੱਖਣੀ ਪੈਣੀ ਹੈ।
ਚਲੋ ਉਦਾਂ ਵੀ ਤੂੰ ਮੇਰਾ ਪੁਰਾਣਾ ਗਾਹਕ ਹੈ।
ਅੱਛਾ ਅੱਛਾ, ਸਾਰਾ ਟੱਬਰ ਤਾਂ ਮੈਨੂੰ ਪਤਾ ਹੀ ਆਦਾ ਕੰਮ ਤੁਸੀਂ ਹੁਣੇ ਕਰਨ ਲੱਗੇ ਆ। ਪਹਿਲਾਂ ਤੇ ਕੰਮ ਹੀ ਤੁਹਾਡਾ ਕੰਜਰਾਂ ਵਾਲਾ ਰੇ ਹੈ।
ਦੋ ਸੌ।
ਬੀੜੀਆਂ ਦਾ ਬੰਡਲ ਹੈਗਾ ਕਿਸੇ ਕੋਲ?
ਤੈਨੂੰ ਇੱਕ ਵਾਰੀ ਸਮਝ ਨਹੀਂ ਲੱਗਦੀ ਮੈਂ ਬੀੜੀਆਂ ਨਹੀਂ ਪੀਂਦੀ।
ਦੋ ਗਾਣਿਆਂ ਦਾ ਆ ਜਾ, ਆ ਜਾ, ਮੈਂ ਫੜਾ ਦਿਆ ਉਹਨੂੰ ਕੁੱਤੇ ਦੇ ਪੁੱਤ ਨੂੰ।
ਚਾਰ ਸੌ। ਉਹ ਹਾਥੀ।
ਕਿੱਡਾ ਸਾਲੇ ਨੇ ਢਿੱਡ ਕੱਢਿਆ ਧਰਤੀ ਤੇ ਭਾਰੇ ਹੈ। ਮੈਂ ਤੈਨੂੰ ਵੀਹ ਵਾਰੀ ਕਿਹਾ ਸਾਲੀਏ ਪੈਸੇ ਵੱਟਿਆ ਕਰ ਇਹਦੇ ਕੋਲੋਂ, ਜੇ ਕਿਸੇ ਦਾ ਸਿਲੰਡਰ ਮੁੱਕਿਆ ਹੋਵੇ ਤਾਂ ਭਰਾ ਲਓ। ਆ ਜਾ, ਇੱਕ ਗਾਣੇ ਦਾ, ਦੋ ਗਾਣੇ। ਕਾਕਾ ਪਰੇ ਹੋ ਜਾ। ਆਹ ਬੱਲੇ, ਮੈਨੂੰ ਗੱਭਿਓ ਪਾਣ।
ਲੈ ਕੇ ਕਿੱਥੇ ਨੂੰ ਤੁਰਿਆ? ਗਾਣਾ ਸੁਣਨਾ ਇੱਥੇ ਸੁਣ।
ਭਾਈ
ਉਹਦੀ ਬਾਂਹ ਫੜ ਕੇ ਕਿੱਥੇ ਨੂੰ ਲੈ ਕੇ ਚੱਲਾ?
ਭਾਈ ਸਾਹਿਬ ਬਾਹਰੋਂ ਆਇਆ ਮੈਂ, ਪੈਸੇ ਖਰਚਣੇ ਮੈਂ।
ਆਇਆ। ਆਹੋ।
ਭਾਈ ਸਾਹਿਬ ਦੇਖੋ, ਜੇ ਕਿਸੇ ਦਾ ਕੰਮ ਬਣਦਾ ਹੋਵੇ ਹਨਾ, ਐਦਾਂ ਦੇ ਕੁੱਤੇ ਬੰਦੇ ਨਹੀਂ ਬਣ।
ਹਾਂ, ਕਿੱਥੇ ਨੂੰ ਲੈ ਕੇ ਤੁਰਿਆ? ਆਹੋ।
ਮੇਰੀ ਮਰਜ਼ੀ, ਭਾਵੇਂ ਕੁੱਪ ਚ ਲਿਜਾ ਕੇ ਸੁਣਾ
ਆ ਕਾਦੀ ਮਾਰਨਾ ਨੂੰ ਤੂੰ। ਹਾਂ,
ਤੇ ਗਾਣਾ ਏਦਾਂ ਦਾ ਹੋ ਜਵੇ, ਆਹ ਗਾਣਾ ਏਦਾਂ ਦਾ ਹੋ ਜਵੇ ਉਹ ਸਾਡੇ ਪੇਟੀ ਵਾਲੇ ਨੂੰ ਖੁੱਲ ਕੇ
ਕਿੱਦਾਂ ਦਾ? ਉਹਨੇ ਕਿਤੇ ਲੀਰਾਂ ਖਾਧੀਆਂ?
ਕਹਿੰਦੇ ਏਦਾਂ ਦਾ ਹੀ ਲੱਗਦਾ ਭੇਡੇ ਨੂੰ ਵੀ ਇਹਦਾ।
ਤਾੜੀ ਲਗਾ ਦੋ ਇੱਕ ਵਾਰੀ ਜ਼ੋਰ ਦੇ ਨਾਲ।
ਆਓ ਤੇ ਹੁਣ ਇਸੇ ਤਰ੍ਹਾਂ ਚਿੱਤਰਹਾਰ ਸਦਾਬਹਾਰ।
ਹਾਂਜੀ, ਬੇਅੰਤ ਮਾਇਆ ਜੀ, ਜਿਨ੍ਹਾਂ ਸਰਕਾਰ ਦਾ ਮੇਲਾ ਹੋ ਰਿਹਾ ਉਹਨਾਂ ਦੇ ਨਾਂ ਤੇ ਬਹੁਤ ਸਾਰੀ ਬੇਅੰਤ ਮਾਇਆ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਕੁੰਭ ਦਾ ਸੱਚੀਆਂ ਸਰਕਾਰਾਂ ਦੇ ਨਾਂ, ਮਾਲਪੁਰ ਵਾਲੀਆਂ ਸਰਕਾਰਾਂ ਦੇ ਨਾਂ ਤੇ, ਬਾਪੂ ਬੱਗਾ ਦਾਸ ਜੀ ਦੇ ਨਾਂ ਤੇ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਅੰਮ੍ਰਿਤਪਾਲ ਜੀ ਦੁਬਈ ਵਾਲੇ ਦੇ ਨਾਂ ਤੇ, ਅੰਮ੍ਰਿਤਪਾਲ ਜੀ ਦੁਬਈ ਵਾਲੇ ਦੇ ਨਾਂ ਤੇ, ਸੋਨੂ ਜੀ ਦੁਬਈ ਵਾਲੇ ਦੇ ਨਾਂ ਤੇ। ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਕਾਮਨਾ ਤੇ ਨਿਤਿਨ ਦੇ ਨਾਂ ਤੇ, ਕਾਵਿ ਕਾਮਨਾ ਤੇ ਨਿਤਿਨ ਦੇ ਨਾਂ ਤੇ, ਸਾਰੇ ਫਾਂਬੜੇ ਵਾਲਿਆਂ ਦੇ ਨਾਂ ਤੇ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਸਾਰੇ ਫਾਂਬੜੇ ਵਾਲਿਆਂ ਦੇ ਨਾਂ ਤੇ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਬਾਬੂ ਕੁੰਭਦਾਸ ਜੀ ਸੱਚੀਆਂ ਸਰਕਾਰਾਂ ਦੇ ਨਾਂ ਤੇ। ਸੋ ਹੋਰ ਬਹੁਤ ਦੇ ਨਾਂ ਤੇ। ਸੋ ਸਪੈਸ਼ਲੀ ਬੇਅੰਤ ਮਾਇਆ ਗੱਬਰ ਦੇ ਨਾਂ ਤੇ, ਸੋਨਮ ਤੇ ਰਿਤਿਕ ਦੇ ਨਾਂ ਤੇ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਗੁਰਵਿੰਦਰ ਕੌਰ ਜੀ ਦੇ ਨਾਂ ਤੇ ਤੇ ਰਾਧਨਾ ਜੀ ਦੇ ਨਾਂ ਤੇ। ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਰਾਧਨਾ ਜੀ ਦੇ ਨਾਂ ਤੇ, ਨੇਹਾ ਜੀ ਸਾਈਪਰਸ ਵਾਲੇ ਦੇ ਨਾਂ ਤੇ, ਨੇਹਾ ਜੀ ਸਾਈਪਰਸ ਵਾਲਿਆਂ ਦੇ ਨਾਂ ਤੇ, ਫਤਿਹ ਸਿੰਘ ਬੀਬੀ ਦੇ ਨਾਂ ਤੇ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਫਤਿਹ ਸਿੰਘ ਬੀਬੀ ਜੀ ਦੇ ਨਾਂ ਤੇ, ਮੀਕਾ ਜੀ ਇਟਲੀ ਵਾਲਿਆਂ ਦੇ ਨਾਂ ਤੇ, ਮਨੋਜ ਜੀ ਇਟਲੀ ਵਾਲੇ ਦੇ ਨਾਂ ਤੇ, ਸਾਰੀ ਮੈਮੀ ਫੈਮਿਲੀ ਦੇ ਨਾਂ ਤੇ, ਸਾਰੀ ਮੈਮੀ ਫੈਮਿਲੀ ਦੇ ਨਾਂ ਤੇ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਗਰ ਗਰਚਿਆਂ ਦੇ ਸ਼ੌਕੀਨ ਮੁੰਡਿਆਂ ਦੇ ਨਾਂ ਤੇ, ਨਕਲਾਂ ਦੇ ਸ਼ੌਕੀਨ ਮੁੰਡਿਆਂ ਦੇ ਨਾਂ ਤੇ, ਗਰਚਿਆਂ ਵਾਲਿਆਂ ਦੇ ਨਾਂ ਤੇ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਵਿਪਲ ਦੇ ਨਾਂ ਤੇ, ਵਿਪਲ ਜੀ ਦੇ ਨਾਂ ਤੇ, ਦਰਸ਼ਨਦਾਰ ਚੱਕੀ ਆਟਾ ਵਾਲੇ ਦੇ ਨਾਂ ਤੇ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਵਿਪਲ ਦੇ ਨਾਂ ਤੇ। ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਸੱਪ ਦੇ ਨਾਂ ਤੇ, ਸੱਪ ਦੇ ਨਾਂ ਤੇ, ਲਵ ਡੀਜੇ ਉਹਨਾਂ ਦੇ ਨਾਂ ਤੇ ਬਹੁਤ ਸਾਰੀ ਬੇਅੰਤ ਮਾਇਆ। ਬੇਅੰਤ ਮਾਇਆ ਜੀ ਚਾਰ ਸੌ ਛਿਆਸੀ ਦੇ ਨਾਂ ਤੇ। ਸੋ ਸਪੈਸ਼ਲੀ ਬੇਅੰਤ ਮਾਇਆ ਜੀ ਬੀਤੇ ਦੇ ਨਾਂ ਤੇ। ਸੋ ਸਪੈਸ਼ਲੀ ਬੇਅੰਤ ਮਾਇਆ ਬਿੰਦਾ ਜੀ ਜੋ ਕਿ ਬਿਹਾਲ ਹੋਏ ਬਿੰਦੇ ਦੇ ਨਾਂ ਤੇ। ਸੋ ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਨਿਤਿਨ ਜੀ ਸਪੇਨ ਵਾਲੇ ਦੇ ਨਾਂ ਤੇ, ਨਿਤਿਨ ਜੀ ਸਪੇਨ ਵਾਲਿਆਂ ਦੇ ਨਾਂ ਤੇ। ਬੇਅੰਤ ਮਾਇਆ ਜੀ ਸਾਰੇ ਫਾਂਬਰੇ ਵਾਲਿਆਂ ਦੇ ਨਾਂ ਤੇ। ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਸਾਰੇ ਗਰਚੇ ਵਾਲਿਆਂ ਦੇ ਨਾਂ ਤੇ। ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ।
ਥੱਪੜ ਮਾਰਨਾ। ਇਹ ਕੀ ਕਰਦੇ? ਵਾਹ ਵਾਹ।
ਆ ਆ ਬਾਬਾ ਆ ਬਾਬਾ ਬਾ ਆ ਬਾਬਾ।
ਇਹ ਤਾਂ ਭੈਣ ਦੀ ਮਾਮੀ ਆ ਦੇ ਕੈਂਪੇ ਕੋਲੇ ਦੀ ਬੋਤਲ ਮੰਗਣ ਲੱਗ। ਇਹ ਨਹੀਂ ਤੇਰੇ ਨਹੀਂ ਕਹਾ ਕੇ ਪਾ ਪਾ ਪਾ।
ਆ ਬਾਬਾ।
ਸਾਲੀ ਮੇਰੀ ਆਂਦੀ ਕੱਲ ਬੰਦੀ ਪਾ ਪਾ। ਉਰੇ ਇੱਧਰ ਨੂੰ। ਸਾਲੀ ਟੀਵੀ ਦੀ ਮਰੀਜ਼ ਇਹੀ ਲੱਗ। ਕੀ ਗੱਲ ਹੈ? ਉੱਥੇ ਖੜ। ਆ ਆ ਆ ਵਾਲੀ।
ਆ ਉਸ ਤੋਂ ਛੋਟੀ।
ਉਹ ਆ ਜਾ ਬੀੜੀ ਫੂਕ ਮਹਿਕਮਾ। ਇਹ ਤਾਂ ਸਾਲੀ ਏਦਾਂ ਹੀ ਲੱਗਦੀ।
ਜੇ ਮਾਮਾ ਚੋਰੀ ਉਹਨੂੰ ਪਲਾਉਂਦਾ ਰਹਿੰਦਾ ਤਾਂ ਲੋਕਾਂ ਮੂਹਰੇ ਨਾ ਨਾ ਬੋਲ।
ਇਹ ਬੀ- ਬੀੜੀਆਂ ਵੀ ਨਹੀਂ ਪੀਂਦੀ।
ਤੂੰ ਹੀ ਤਾਂ ਪਲਾਈ ਗੱਲ।
ਸ਼ਾਇਦ ਕੂਲੀ ਪਾਲਾਂ ਦੀ ਹੋਣੀ।
ਓਏ ਉਹ ਆਇਆ ਖੜੀ।
ਇਹ ਨਹੀਂ ਕੁਛ ਵੀ ਖਾਂਦੀ ਪੀਂਦੀ ਲੱਗਦੀ, ਨਾ ਇਹ ਬੀੜੀਆਂ ਪੀਂਦੀ ਨਾ ਕੂਲ ਲਿਪਾਂ ਲਾਂਦੀ।
ਤੇ ਦਿਲ ਵੱਲ ਜਾਂਦੀ।
ਪਤਾ ਕਾਤੇ? ਪਤਾ ਕਾਤੇ?
ਹਾਂ।
ਇਹ ਅੱਜ ਕੱਲ੍ਹ ਇਹਨਾਂ ਦਾ ਹੁੱਕੇ ਨੂੰ ਮੂੰਹ ਪਿਆ।
ਓਏ ਮਰ ਜਾਣਾ ਨਾ ਹੋਵੇ ਤਾਂ।
ਦਿਨ ਵਾਲ ਹੁੱਕਾ।
ਆ ਮੇਰੀ ਸਭ ਤੋਂ ਛੋਟੀ ਕੁੜੀ ਆ।
ਆ ਬੱਲੇ ਬੱਲੇ, ਆ ਆ- ਆ ਵੀ ਛੋਟੀ ਕੁੜੀ ਹੈ ਤੇਰੀ?
ਇਹੀ ਆ ਛੋਟੀ।
ਇਹ- ਇਹ- ਇਹਦਾ ਖੜ ਜਾ, ਤੂੰ ਕਾਹਨੂੰ ਉਰੇ ਨੂੰ ਆਈ ਜੰਨੀ?
ਇਹ ਵੀ ਤਾਂ ਕੀ ਮਤਲਬ?
ਗਰਮੀ ਪਤਾ ਕਿੰਨੀ ਹੈ?
ਇਹ ਇੱਕ ਇਹਦਾ ਕਿੰਨਾ ਰੇਟ?
ਨਹੀਂ, ਤੂੰ ਉਹਦਾ ਪੁੱਛ ਪਹਿਲਾਂ।
ਕਾਤੇ ਇਹਦਾ?
ਵੱਡੀ ਦਾ, ਫਿਰ ਛੋਟੀ ਦਾ, ਫਿਰ ਤੋਂ ਛੋਟੀ ਦਾ।
ਇਹਦਾ ਕਰੈਕਟਰ ਲੈਸ ਆ।
ਇਹ ਤਾਂ ਫ੍ਰੀ ਚਲ ਜਾਂਦੀ ਆ।
ਆ ਇਹਦਾ ਕਿੰਨਾ ਆ?
ਆ ਇੱਕ ਗਾਣੇ ਦੇ ਲੈਂਦੀ ਆ ਸੌ ਰੁਪਿਆ।
ਲੈ ਹੋਰ ਭੈਣ ਦੀ ਮਾਮੀ ਨਵੇਂ ਸ਼ਹਿਰ ਅੱਡੇ 'ਚ ਵੀਹ ਵਾਰੀ ਦੇਖੀ ਮੈਂ।
ਕੀ ਕਰਦੀ ਉੱਥੇ?
ਲੈ ਵੀਹ ਵਾਰੀ ਬੀੜੀਆਂ ਦੇ ਬੰਡਲ ਤੇ ਲੋਕਾਂ ਨਾਲ ਗਈ। ਤੇ ਇਹ ਕਹਿੰਦੀ ਆ ਜਾਓ ਹਮਕੋ ਤੁਮਕੋ।
ਆ ਉਸ ਤੋਂ ਛੋਟੀ।
ਇਹਦਾ ਰੇਟ ਕਿੰਨਾ?
ਇਹਦਾ ਹੈਗਾ ਆ ਦੋ ਸੌ। ਦਿੰਦਾ ਤਾਂ ਹੈ ਨਹੀਂ ਕੋਈ ਐਸੀ।
ਬੱਲੇ ਬੱਲੇ, ਦੋ ਸੌ ਇਹਦਾ।
ਇਹਦਾ ਤਿੰਨ ਸੌ।
ਉਧਰ ਇਹਦਾ ਸੌ ਰੁਪਈਆ ਕਾਹਤੇ ਆ?
ਚਾਰ ਸੌ। ਮੇਰੀ ਗੱਲ ਸੁਣੋ, ਜਿਹੜੀ ਆ ਆ ਨਾ ਇਹਦਾ ਕਰੈਕਟਰ ਬਹੁਤ ਲੈਸ ਆ।
ਜੀ,
ਮੈਂ ਪੰਦਰਾਂ ਸੋਲਾਂ ਜਗ੍ਹਾ ਵਿਆਹੀ, ਇਹ ਕਿਤੇ ਟਿਕਦੀ ਨਹੀਂ।
ਤਾਂ ਅਸੀਂ ਕਰ ਦਈਏ ਭਈਏ ਭੁਗੇ ਨਾ, ਨਾਲੇ ਅਗਲਾ ਲੋਕ ਝੋਨਾ ਨਾਲੇ ਚੁੱਕ ਦੂ ਫੱਟਾ। ਬੱਲੇ, ਇਹਦਾ ਕਿਆ, ਇਹਦਾ ਆਪ ਮਾਮਾ ਲਿੱਸਾ ਜਿਹਾ ਹੈ। ਇਧਰੋਂ ਕੁੜੀ ਦੇਖ ਲੈ ਕਿੰਨੀ ਸੋਹਣੀ।
ਰਿੰਗ ਦੇ ਕਿੰਨੀ ਸੋਹਣੀ ਪਾਈ ਉਹਨੇ, ਮੇਰੇ ਪਾਉਣੀ ਆ। ਆ ਰਿੰਗ ਪਾ ਦੇ।
ਇੱਧਰ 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 ਦੋ ਸੌ।
ਆ ਦੋ ਸੌ ਤਾਂ ਲੈਂਦੀ ਆ।
ਖੜ ਜਾ, ਇੱਧਰ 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 ਦੋ ਸੌ।
ਆ ਦੋ ਸੌ ਤਾਂ ਲੈਂਦੀ ਆ।
ਖੜ ਜਾ ਸਾਲੀਏ, ਪੈਟਰੋਲ ਲੱਗਾ ਆ।
ਇਹ ਪੰਦਰਾਂ ਸੋਲਾਂ ਨਿਆਣਿਆਂ ਦੀ ਮਾਂ ਆ ਇਹ।
ਅੱਛਾ, ਪੰਦਰਾਂ ਸੋਲਾਂ ਨਿਆਣਿਆਂ ਦੀ ਮਾਂ।
ਆਹੋ।
ਕਹਿੰਦੇ ਹੁੰਦੇ ਜਾੜਾਂ ਪਰੇ ਕਰਨੇ ਜਾਂਦੇ, ਗਾਹਾਂ ਵਧਾਈਆਂ ਵਧੂਈਆਂ।
ਦੇਤੀਆਂ।
ਅੱਛਾ, ਦੇਤੀਆਂ।
ਆ ਜਿਹੜੀ ਆ ਇਹ ਗੁੰਗੀ ਆ।
ਓਹ ਬੱਲੇ ਬੱਲੇ, ਗੁ ਗੁ ਇਹ ਆ ਗੁੰਗੀ ਆ।
ਇਹ ਗੁੰਗੀ ਆ।
ਤਾਂ ਇਹਦਾ ਤਿੰਨ ਸੌ ਆ ਹੈ।
ਆਹੋ।
ਉਹਦਾ ਚਾਰ ਸੌ ਕਾਤੇ?
ਇਹ ਹਲੇ ਏਦਾਂ ਹੀ ਆ, ਧਾੜ ਕੇ ਨਵੀਆਂ ਬਣਾਏ ਨੇ।
ਲੈ ਲੈ ਬੱਲੇ ਬੱਲੇ ਬੱਲੇ, ਇਹ ਏਦਾਂ ਹੀ ਆ, ਇਹ ਏਦਾਂ ਹੀ ਆ।
ਇਹ ਏਦਾਂ ਹੀ ਆ।
ਇਹ ਸਬਜ਼ੀ ਮੰਡੀ ਥੜੀ ਤੜਕੇ ਤੜਕੇ ਬਹੁਤ ਜਾਂਦੀ, ਕਦੀ ਆ ਜਾਓ ਕਦੀ ਲੈ ਜਾਓ, ਖੀਰੇ ਖਾਂਦੀ ਆ।
ਸਬਜ਼ੀ ਲੈਣ ਜਾਂਦੀ ਆ, ਖੀਰੇ ਖਾਂਦੀ ਉਹ। ਆਹੋ।
ਪਰੇ ਹੋਏ ਬੋਲਦਾ ਬੋਲਦੀਆਂ ਬਾਲਦੀਆਂ ਵੀ ਹੈਗੀਆਂ ਇਹ।
ਆ ਬੋ ਐਂਡ ਦੀ। ਹਾਏ ਰੱਬਾ, ਇਹਦਾ ਲੱਗਦਾ ਜਿੱਦਾਂ ਚੂਹੇ ਫੜਨ ਵਾਲੀ ਕੜੱਕੀ ਹੁੰਦੀ ਆ, ਪਰ ਐਡੀ ਕੜੱਕੀ ਪੇਟੀ ਥੱਲੇ ਨਹੀਂ ਨਾ ਆਉਂਦੀ ਹੁੰਦੀ, ਹਨਾ ਬੋਲੋ। ਹੁਣ ਮੈਂ ਸਮਝੀ, ਇਹ ਪੱਠੇ ਕੁਤਰਨ ਵਾਲੀ ਮਸ਼ੀਨ ਖੜੀ ਕੀਤੀ ਜਿਹਦਾ ਕੋਈ ਚੱਠਾ ਵੀ ਲਾਹ ਕੇ ਲੈ ਗਿਆ ਆ।
ਕੋਈ ਨਹੀਂ, ਚੱਠਾ ਤੁਹਾਡਾ ਵਰਤ ਲਵਾਂਗੇ
ਹਾਏ ਰੱਬਾ, ਕਿੱਦਾਂ ਕੁ ਸੁਸਰ ਨਾ ਭਰੀ ਪਈ ਆ ਗਰੀਬ।
ਤੁਹਾਤੋਂ ਕਰਾਉਣਾ ਪ੍ਰੋਗਰਾਮ, ਟਾਈਮ ਹੈਗਾ?
ਹਾਂਜੀ, ਟਾਈਮ ਤਾਂ ਹੈਗਾ, ਮੇਰੀ ਪੇਮੈਂਟ ਭਰ ਦੋਗੇ? ਆਈ ਮੀਨ ਕਿ ਉਹਨਾਂ ਕੋਲ ਮਾਇਆ ਕਿੰਨੀ ਕਾ ਪੁੱਛ ਕੇ ਆਓ।
ਪੁੱਛ ਨੇ ਹੁਣੇ। ਓਏ ਗਾਣੇ ਵਾਲੀ ਪੁੱਛਦੀ ਮਾਇਆ ਕਿੰਨੀ ਕਾ, ਫਿਰ ਵੀ ਕਿੰਨੀ ਕਾ?
ਜੀ। ਆ ਜਾਓ ਯਾਰ, ਮਾਇਆ ਬਹੁਤ, ਬਾਹਰੋਂ ਆਇਆ, ਬਾਹਰੋਂ ਮਾਇਆ ਬਹੁਤ।
ਹਲ ਹਲ ਆਹੋ, ਕਿੰਨੀ ਕਾ?
ਸਾਡੇ ਪੀਪਿਆਂ 'ਚ ਮਾਇਆ, ਸਾਡੇ ਡਰਮਾਂ 'ਚ ਮਾਇਆ, ਐਨੀ ਮਾਇਆ ਸਾਲਿਆ ਕੱਛੀਆਂ 'ਚ ਮਾਇਆ।
ਅੱਛਾ, ਇੰਨੀ ਮਾਇਆ? ਹੋਰ ਕਿਹੜੀ ਮਾਇਆ ਦੀ ਗੱਲ ਕਰੀ ਜਾਨਾ?
ਜਿਹੜੀ ਤੇਰੀ ਮਾਂ ਪੱਗਾਂ ਨੂੰ ਦੇਈ ਦੀ।
ਲੋਟਾ
ਸਾਡੇ ਉੱਥੇ ਕੋਈ ਮੀਰ ਸਾਹਿਬ ਨਹੀਂ ਮਿਲੇ।
ਉੱਥੇ ਕੀ ਆ?
ਬਰਾਂਡੇ ਦੇ ਵਿੱਚ ਕਾਲੇ ਰੰਗ ਦਾ ਦੁਰਮਟ ਖੜਾ, ਜਿਹਦੇ ਮੈਨੂੰ ਸਿਰ ਮੂੰਹ ਦਾ ਹੀ ਨਹੀਂ ਪਤਾ ਲੱਗਦਾ। ਦੁਆ ਸਲਾਮ ਕਰਾਂ ਤਾਂ ਮੈਂ ਕਰਾਂ ਕੀ?
ਮੈਂ ਦੇਖ ਕੇ ਆਣਾ, ਹੁਣੇ ਜਾਣਾ।
ਉਹ ਕਿਆ ਗੱਲ ਹੋਈ?
ਵੱਡਿਆ ਮੀਰ ਸਾਹਿਬ।
ਹਾਂ।
ਗਾਣੇ ਵਾਲੀ ਆਈ ਸੀ।
ਮਾਂ ਤੇਰੀ ਸੁੱਕੀ ਮੁੜ ਗਈ। ਗਾਣਾ ਸੁਣਾ, ਗਾਣਾ ਸੁਣਾ ਕੇ ਨਹੀਂ ਗਈ ਆ।
ਕਹਿੰਦੀ ਪਤਾ ਕੀ ਆ? ਕਹਿੰਦੀ ਕੋਠੀ ਦੇ ਅੰਦਰ ਮੀਰ ਸਾਹਿਬ ਹੈ ਨਹੀਂ, ਅੰਦਰ ਤੇ ਏਦਾਂ ਲੱਗਦਾ ਜਿੱਦਾਂ ਕਾਲੇ ਰੰਗ ਦਾ ਦਰਜਾ ਵੀ ਨਹੀਂ ਪਤਾ ਲੱਗਦਾ।
ਆਹ ਭਰਾਵਾ ਸੱਚੀ ਆ ਉਹ, ਕਿਤੇ ਸੱਟ ਪੈਂਦੀ ਦੇਖ ਲਈ ਹੋਣੀ।
ਉਹ ਕਿੱਦਾਂ? ਲੈ,
ਮੈਂ ਤਾਂ ਮੇਰਾ ਪਾਪਾ ਰੋੜੀ ਕੁੱਟਦੇ ਸੀ ਭਰਾਵਾ, ਫਰਸ਼ ਪਾਣਾ ਸਾ ਤਾਂ ਕਰਕੇ।
ਅੱਛਾ ਅੱਛਾ, ਦੁਰਮਟ ਘੁਮਾਉਂਦੇ ਸੀ, ਉਹਨੂੰ ਭੁਲੇਖਾ ਪੈ ਗਿਆ।
ਹਾਂ, ਭੁਲੇਖਾ ਪੈ ਕੇ ਭੇਜਦੇ ਅੰਦਰ ਹੀ।
ਕੋਈ ਨਹੀਂ, ਦੁਬਾਰਾ ਭੇਜ। ਬਾਪ ਦਾ ਹੁੰਦਾ, ਪਹਿਲਾਂ ਬਾਪ ਦਾ ਨਾਂ ਲੱਗਦਾ।
ਆਹੋ ਆਹੋ, ਚੱਲੇ ਤੇਰੇ ਮੁੰਡਾ ਹੋਇਆ ਪਾਰਟੀ ਕੀਤੀ ਮੈਂ, ਅੱਜ ਘਰ ਸਾਡੇ ਘਰ ਖੁਸ਼ੀ ਪਾਰਟੀ ਕਾਕਾ ਤੈਂ ਕਰਨੀ।
ਕੀਤੀ ਕੋਈ ਗੱਲ ਨਹੀਂ, ਮੈਂ ਕਰ ਲੈਣਾ।
ਆਹੋ
ਫਿਰ ਜਾ ਕੇ ਆਵਾਂ, ਗਾਣੇ ਵਾਲੀ ਲੈ ਕੇ ਆਵਾਂ।
ਜਾਇਆ, ਮੈਨੂੰ ਚਾਹੀਦੀ ਗਾਣੇ ਕਲਾਕਾਰਾਂ ਦੇ ਘਰੇ ਹੀ ਜਾਇਆ।
ਲੈ ਹੁਣੇ।
ਕਿਆ ਬਾਤ ਹੈ, ਰਿਆਂ ਚ ਖੁੱਬੇ ਪਏ ਆ।
ਉਸਤਾਦ ਜੀ,
ਆਹਾ
ਖਾਨ ਸਾਹਿਬ, ਉਹ ਕਲਾਕਾਰੋ, ਉਹ ਗਵਈਆ,
ਆਹਾ, ਬੱਲੇ ਬੱਲੇ।
ਚੱਲ
ਏ ਮਾਸਟਰ ਜੀ ਆਓ ਫਾਲੋ, ਇੱਧਰ ਨੂੰ ਹੋ ਜਾ, ਇੱਧਰ। ਉਹ ਤੂੰ ਝੋਟਿਆ ਜਿਹਾ, ਇਹਨੂੰ ਆ ਜਾ। ਮੈਨੂੰ ਕਲਾਕਾਰ ਦੇਖ ਲੈਂਦੇ ਆ। ਬੱਲੇ ਬੱਲੇ, ਕਲਾਕਾਰ ਵੀ ਸਾਲੇ ਐਦਾਂ ਜਿੱਦਾਂ ਭੱਠੀ ਚ ਕੱਢ ਗਏ ਹੁੰਦੇ ਜਾ ਕੇ। ਏ ਮਾਸਟਰ ਜੀ, ਖਾਨ ਸਾਹਿਬ, ਆਹਾ, ਏ ਟੁੰਡਰੂ ਮਹਾਰਾਜ, ਆਹ ਬੱਲੇ ਬੱਲੇ ਬੱਲੇ। ਉਹ ਕੰਜਰੋ ਘਰੇ ਹੀ ਆ ਓਏ ਸਾਲੀਏ, ਆਂਦੀ ਨਰੇਗਾ ਚ ਲੱਪ
ਮਰ ਜਾਣਾ ਨਾ ਹੋਵੇ ਤਾਂ ਮਰ ਜਾਣੇ, ਅਸੀਂ ਕੰਜਰ ਨਹੀਂ ਹੁੰਦੇ,
ਲੈ ਲੈ। ਤੁਸੀਂ ਕੰਜਰ ਨਹੀਂ,
ਅਸੀਂ ਕੰਜਰ ਨਹੀਂ ਹੁੰਦੇ।
ਹੋਰ ਤੁਸੀਂ ਸਾਲਿਓ ਡੀਸੀ ਲੱਗੇ।
ਸਾਨੂੰ ਬੜੀ ਤਮੀਜ਼।
ਏ ਮਾਸਟਰ ਜੀ
ਬੋਲ ਪੈ, ਬੋਲ ਪੈ ਤੇਰੇ ਨਾਲ।
ਆ ਜਾ, ਆ ਜਾ ਝੋਟੇ ਆ ਜਾ। ਦੇਖ ਲੈ ਕਿੱਦਾਂ ਛੁਈਓ ਕੁੱਤੀ ਵਾਂਗੂ ਆਂਦੇ ਪੈ ਗਏ।
ਓਏ ਗਰਮੀ ਆ, ਨਾ ਖਜਾ ਉਹਨਾਂ ਨੂੰ, ਮਾਰੂਗੇ ਤੈਨੂੰ।
ਬੋਲ ਪਏ, ਬੋਲ ਪਏ। ਤੂੰ ਕਿ ਮੀਰ ਸਾਹਿਬ ਆਏ ਆ ਬਾਹਰੋਂ।
ਤੇ ਮਿਹਰਬਾਨੀ, ਸ਼ੁਕਰੀਆ ਜੀ। ਲਾਪੀਨੋ ਪੀਜ਼ਾ ਵਾਲੇ ਦੇ ਨਾਂ ਤੇ, ਸਾਰੇ ਸਟਾਫ ਦੇ ਨਾਂ ਤੇ ਬਹੁਤ ਸਾਰੀ ਬੇਨਤੀਆਂ, ਮਿਹਰਬਾਨੀ ਜੀ। ਜਿਨ੍ਹਾਂ ਨੇ ਕਿ ਪੀਜ਼ੇ ਦੀ ਸੇਵਾ ਕੀਤੀ, ਉਹਨਾਂ ਦੇ ਨਾਂ ਤੇ ਮਿਹਰਬਾਨੀ, ਸ਼ੁਕਰੀਆ ਜੀ। ਹਾਂਜੀ, ਹੁਣ ਤੁਹਾਡੇ ਸਾਹਮਣੇ ਡਾਂਸ ਸਟੈਪ ਤਿਆਰੀ ਨੇ ਮੈਡਮ ਰਮਨ ਖੰਨਾ ਜੀ ਉਰਫ ਬਿੱਟੂ।